ਅੱਜ ਵੀ ਜਿਹੜੇ ਦਰਸ਼ਕ ਆ ਬੇਸਬਰੀ ਨਾਲ ਸ਼ੀਲੂ ਦਾ ਉਡੀਕ ਕਰ ਰਹੇ ਸੀ ਤੇ ਸ਼ੀਲੂ ਅੱਜ ਨਿਊਯਾਰਕ ਖੇਡ ਰਿਹਾ, ਨਿਊਯਾਰਕ ਚਲਾ ਗਿਆ ਕਹਿ ਲਈਏ ਹਨਾ, ਉੱਥੇ ਚਲਾ ਗਿਆ, ਖੇਡਿਆ ਨਹੀਂ ਖੇਡਿਆ ਬਾਅਦ ਦੀ ਗੱਲ ਹੈ। ਕੋਈ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਆ?
ਇਹ ਤਾਂ ਹੁਣ ਜੀ ਸ਼ੀਲੂ ਦੇ ਜਿੱਦਣ ਸ਼ੀਲੂ ਦਾ ਵੀਜ਼ਾ ਲੱਗਾ ਸੀ, ਮੈਂ 2.5 ਘੰਟੇ ਫਰੀਮੋਂਟ ਗੁਰਦੁਆਰੇ ਅਰਦਾਸ ਕਰਦਾ ਰਿਹਾ ਸੀ, ਵੀਜ਼ਾ ਲੱਗੇ ਗ੍ਰੰਥੀ ਨੂੰ ਲਾਇਆ ਸੀ, ਉਹਦਾ ਵੀਜ਼ਾ ਲੱਗਾ, ਸਾਨੂੰ ਬੜਾ ਚਾਅ ਸੀ। ਪਰ ਹੁਣ ਵੀ ਉਹਦਾ ਪਹਿਲਾਂ ਉਹਨੇ ਸਾਨੂੰ ਰੈਗੂਲਰ ਟਿਕਟ ਕਿਹਾ, ਅਸੀਂ ਰੈਗੂਲਰ ਟਿਕਟ ਕਰਤੀ। 2 ਦਿਨ ਪਹਿਲਾਂ ਕਹਿੰਦਾ ਮੈਂ ਤਾਂ ਬਿਜ਼ਨਸ ਕਲਾਸ ਦੇ ਵਿੱਚ ਆਉਣਾ, ਅਸੀਂ ਬਿਜ਼ਨਸ ਕਲਾਸ ਦੀ ਰੱਖਤੀ। ਜੋ ਉਹਨੇ ਪੈਸੇ ਕਹੇ ਸੀ ਉਹਨੇ ਅਸੀਂ ਪੈਸੇ ਉਹਨੂੰ ਦੇਤੇ। ਤਾਂ ਮੁੜ ਕੇ ਫਿਰ ਪਤਾ ਨਹੀਂ ਹੁਣ ਰਾਤੋ ਰਾਤ ਨਾ ਸਾਨੂੰ ਦੱਸੇ ਬਗੈਰ ਚੱਲ ਗਿਆ। ਇਹ ਕਬੱਡੀ ਵਾਸਤੇ ਬਹੁਤ ਮਾੜਾ ਆ, ਕਿਉਂਕਿ ਇਸ ਟਾਈਮ ਤੇ ਜਿਹੜੇ ਪ੍ਰਮੋਟਰ ਆ ਉਹ ਕਿਸੇ ਨੂੰ ਦੇਖਣ ਇੱਥੇ ਆਏ ਸੀ। ਸਾਡੇ ਵੀ ਬੇਰੀਆ ਕਲੱਬ ਨੂੰ ਘਾਟਾ ਪਿਆ, ਪਰ ਅਸੀਂ ਬੇਰੀਆ ਪਹਿਲਾਂ ਵੀ ਘਾਟੇ ਪੂਰੇ ਕਰਦੇ ਆ ਤਾਂ ਹੁਣ ਵੀ ਕਰ ਦੂਗਾ।
ਪਰ ਜਿਵੇਂ ਜਿਵੇਂ ਮਨ ਨੂੰ ਠੇਸ ਜ਼ਰੂਰ ਲੱਗਦੀ ਆ ਵੀ ਸਾਰੀ ਕਲੱਬ ਥੋੜਾ ਟੁੱਟ ਗਈ ਹੋਣੀ ਆ ਯਾਰ, ਵੀ ਜੋ ਨਹੀਂ ਸੋਚਿਆ ਹੋਣਾ ਜਦੋਂ ਉਹ ਹੋ ਜੇ।
ਨਹੀਂ, ਸਰੀਰ ਤਾਂ ਟੁੱਟ ਗਏ ਆ ਸਾਰੇ। ਅਸੀਂ ਟਰਸਟ ਹੀ ਇੰਨਾ ਕਰਦੇ ਆ, 20 ਸਾਲ ਤੋਂ ਟੀਮ ਆ ਅਸੀਂ। ਜੇ ਸਾਡੇ ਦਿਲ ਦੇ ਵਿੱਚ ਬੇਈਮਾਨੀ ਹੁੰਦੀ, ਅਸੀਂ ਆਲਰੇਡੀ ਉਹਨਾਂ ਦੇ ਪਾਸਪੋਰਟ ਫੜ ਕੇ ਰੱਖਦੇ, ਪਰ ਸਾਡੇ ਦੇ ਵਿੱਚ ਟਰਸਟ ਆ। ਜੇ ਉਹਨੇ ਟਰਸਟ ਤੋੜਿਆ, ਹੁਣ ਪ੍ਰਮਾਤਮਾ ਦੇ ਵੱਸ ਆ ਜੋ ਪ੍ਰਮਾਤਮਾ। ਪਰ ਇੱਕ ਮੈਂ ਗੱਲ ਦੱਸਾਂ, ਸਾਡੇ ਕਲੱਬ ਨੂੰ ਜਿਹੜਾ ਕੋਈ ਧੱਕਾ ਦੇ ਕੇ ਗਿਆ ਉਹ ਪਲੇਅਰ ਵੀ ਫਿਊਚਰ ਇੰਨਾ ਗੁੱਡ ਨਹੀਂ ਹੁੰਦਾ। ਮੈਂ ਕਰਨਾ ਨਹੀਂ ਮੰਗਦਾ, ਪਰ ਪਰਮਾਤਮਾ ਕਰੇ ਉਹਦਾ ਵੀ ਹੋ ਜਾਏ, ਪਰ ਸਹੀ ਰਹੇ। ਪਰ ਕਿਉਂਕਿ ਤੁਸੀਂ ਕਿਸੇ ਵੀ ਮੈਨੂੰ ਕੀ ਕਿਸੇ ਵੀ ਪ੍ਰਮੋਟਰ ਨੂੰ ਹਨਾ ਇੱਕਦਮ ਹਰਟ ਨਾ ਕਰੋ। ਪੈਸੇ ਆ, ਤੁਹਾਡੀ ਲੰਬੀ ਗੇਮ ਹੈ, ਤੁਹਾਡਾ ਟਾਈਮ ਹੈ, ਅਸੀਂ ਸਮਝਦੇ ਹਾਂ ਪ੍ਰਾਈਮ ਟਾਈਮ ਹੈ, ਪਰ ਤੁਸੀਂ ਇੱਕਦਮ ਰਾਤੋ ਰਾਤ ਇੱਕ ਟੀਮ ਚੇਂਜ ਕਰ ਦੇਣੀ ਤਾਂ ਆਹ ਕਰਨੀ, ਉਹ ਕਬੱਡੀ ਵਾਸਤੇ ਚਾਹੇ ਕਿਸੇ ਵੀ ਕਲੱਬ ਦਾ ਪਲੇਅਰ ਕੋਈ ਨਾ ਹੋਵੇ, ਇਹ ਕਬੱਡੀ ਵਾਸਤੇ ਬਹੁਤ ਮਾੜੀ ਗੱਲ ਆ।
ਜਦੋਂ ਨਿਊਯਾਰਕ ਗਿਆ ਉਹ ਤੋਂ ਬਾਅਦ ਕੋਈ ਵਾਰਤਾਲਾਪ, ਕੋਈ ਗੱਲਬਾਤ ਹੋਈ ਵੀ ਕੋਈ ਵਾਪਸ ਆ ਸਕਦਾ ਜਾਂ ਫਿਰ ਇਹ ਚੀਜ਼ਾਂ ਬੈਕ ਔਨ ਟਰੈਕ ਹੋ ਸਕਦਾ, ਜਾਂ ਹੁਣ ਉਹ ਗੱਲਾਂ ਦੂਰ ਹੋ ਗਈਆਂ ਉਹ ਤੋਂ?
ਨਹੀਂ, ਬੈਕ ਔਨ ਨਹੀਂ ਰਿਹਾ, ਕਿਉਂਕਿ ਗੱਲ ਹੋਈ ਆ ਸਵੇਰੇ ਹਨਾ। ਜੇ ਇਹਦਾ ਕੋਈ ਮੇਰਾ ਕਲੱਬ, ਸਾਡਾ ਬੇਰੀਆ ਜਿਹੜਾ ਕਲੱਬ ਆ, ਇੰਨਾ ਡਾਊਨ ਕਲੱਬ ਨਹੀਂ ਹੈਗਾ ਵੀ ਪਲੇਅਰ ਇਹਦਾ ਸਾਨੂੰ ਛੱਡ ਕੇ ਜਾਵੇ। ਜਿੱਤਾਂ ਹਾਰਾਂ ਬਣੀਆਂ ਆ, ਪਰ ਮੈਂ ਫੇਰ ਕਹਿਣਾ ਟੌਪ ਦੇ ਪਲੇਅਰ ਫੇਰ ਲਿਆ ਕੇ ਉੱਦਾਂ ਦੀ ਟੀਮ ਫੇਰ ਖੜੀ ਕਰਾਂਗੇ। ਪਹਿਲਾਂ ਸਾਡੇ ਦੇਖੋ ਪਾਲਾ ਜਲਾਲਪੁਰੀਆ, ਖੁਸ਼ੀ ਆ, ਉਹਨਾਂ ਨੂੰ ਮੈਂ ਅੱਜ ਵੀ ਮਿਸ ਕਰਦਾ, ਪਰ ਸਾਡੇ ਕਈ ਵਾਰੀ ਹਾਲਾਤ ਪਿਛਲੇ ਸਾਲ ਇਦਾਂ ਦੇ ਹੋ ਗਏ, ਪਰ ਉਹਨਾਂ ਨਾਲ ਅੱਜ ਵੀ ਮੇਰੀ ਭਾਈਬੰਦੀ ਆ। ਆਜ਼ਾਦ ਕੋਟਲੀ ਆ, ਦੇਖ ਲਾ ਸਾਰੇ ਇਹ 10-10 ਸਾਲ ਫਿਰ ਪਾਲੇ ਹੁਣੀ ਵੀ ਟੌਪ ਦੇ ਪ੍ਰੀਮ ਟਾਈਮ, ਉਹਨਾਂ ਨੂੰ 20-20 ਹਜ਼ਾਰ ਦੀ ਆਫਰ ਆਉਂਦੀ ਸੀ, ਉਹ ਆਫਰ ਛੱਡ ਕੇ ਥੋੜ੍ਹਾ ਚੱਲ ਗਏ ਸੀ। ਪਰ ਹੁਣ ਇਹ ਪਲੇਅਰ ਨੇ ਪੈਸਾ ਥੋੜਾ ਜਿਹਾ ਕਿਸੇ ਨੇ ਹੋਰ ਦਿੱਤਾ ਤਾਂ ਉਹ ਚੱਲ ਗਿਆ, ਪਰ ਕਬੱਡੀ ਵਾਸਤੇ ਚੰਗੀ ਗੱਲ ਨਹੀਂ ਹੈਗੀ ਬਈ ਨਾ ਆਉਂਦਾ, ਜੇ ਸਾਨੂੰ ਦੱਸ ਕੇ ਨਹੀਂ ਆਉਣਾ ਤਾਂ ਨਾ ਆਉਂਦਾ, ਪਹਿਲੀ ਗੱਲ।
ਜਿਵੇਂ ਸ਼ੀਲੂ ਅੱਜ ਦੁਨੀਆ ਦਾ ਨੰਬਰ 1 ਹੈ, ਜਿਵੇਂ ਤੁਸੀਂ ਕਿਹਾ ਵੀ ਪਾਲੇ ਵਰਗੇ ਵੀ ਟੌਪ ਰਹੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਕੰਪਰੋਮਾਈਜ਼ ਹੋ ਸਕਦਾ ਵੀ ਕਿਉਂਕਿ ਇੱਕ ਉਹ ਵੀ ਵੱਡਾ ਖਿਡਾਰੀ ਆ ਜਾਂ ਤੁਸੀਂ ਵੱਡੇ ਪ੍ਰਮੋਟਰ ਆ, ਵੱਡੀ ਖੇਡ ਕਲੱਬ ਆ, ਕੋਈ ਹੋ ਸਕਦੀ ਗੱਲ ਕਿਸੇ ਮੁੱਦੇ ਤੇ ਆ ਕੇ ਚਲੋ ਇਹ ਚੀਜ਼ਾਂ ਹੋ ਵੀ ਜਾਂਦੀਆਂ, ਹੁਣ ਪਤਾ ਨਹੀਂ ਅਣਜਾਣੇ ਚੋਂ ਹੀ ਆ ਜਾਂ ਜਾਣਬੁੱਝ ਕੇ, ਤਾਂ ਸ਼ੀਲੂ ਜਾਣਦਾ ਤੇ ਜਾਂ ਤੁਸੀਂ ਜਾਣਦੇ ਆ ਨਾ, ਤੇ ਹੋ ਸਕਦਾ ਕਿਤੇ ਨਾ ਕਿਤੇ।
ਬਾਕੀ ਤੁਹਾਨੂੰ ਪਤਾ ਕਬੱਡੀ 'ਚ ਕੀ ਨਹੀਂ ਹੋ ਸਕਦਾ। ਕਬੱਡੀ ਦੇ ਵਿੱਚ ਕਿਹੜਾ ਕੋਈ ਅੱਜ ਕਿਸੇ ਦਾ ਫਰੈਂਡ ਹੈ ਤੇ ਕੱਲ ਨੂੰ ਦੁਸ਼ਮਣ ਆ, ਜਾਂ ਕੱਲ ਨੂੰ ਸਾਰਾ ਕੁਝ ਹੋ ਸਕਦਾ, ਹੋਣ ਨੂੰ ਤਾਂ ਕੁਝ ਵੀ ਹੋ ਸਕਦਾ। ਪਰ ਥੋੜਾ ਦਿਲ ਟੁੱਟਿਆ, ਕਿਉਂਕਿ ਇੱਥੇ ਸਾਡੀ ਜਿਹੜੀ ਫੈਡਰੇਸ਼ਨ ਦਾ ਪਹਿਲਾ ਰੂਲ ਬਣਾਇਆ ਸੀ ਬਈ ਜਿਹੜਾ ਪਲੇਅਰ ਦਾ ਵੀਜ਼ਾ ਜਿੰਨੇ ਚਿਰ ਦਾ ਲੱਗੂਗਾ, ਜੇ 6 ਮਹੀਨੇ ਦਾ ਲੱਗੂ ਤਾਂ 6 ਖੇਡੂਗਾ, ਜੇ ਸਾਲ ਦਾ ਲੱਗਿਆ ਤਾਂ ਸਾਲ ਖੇਡੂਗਾ, ਜਿੰਨੇ ਚਿਰ ਦਾ ਵੀਜ਼ਾ ਲੱਗਦਾ। ਉਹਦੇ ਵਿੱਚ ਇਹਨੇ ਆਪ ਐਗਰੀਮੈਂਟ ਤੇ ਸਾਈਨ ਕੀਤੇ ਸੀ, ਉਹਦੇ ਵਿੱਚ ਸਾਈਨ ਆ, ਪਰ ਅਸੀਂ ਅੱਜ ਵੀ ਸਾਈਨਾਂ ਦੀ ਕੇਅਰ ਨਹੀਂ ਕਰਦੇ, ਬਸ ਚੱਲ ਗਿਆ ਤੇ ਚੱਲ ਗਿਆ।
ਚਲੋ।